ਸਿੱਟ ਮੈਂਬਰ ਅਤੇ ਆਈਜੀ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਦਾ ਮੁੱਦਾ ਦਿਨੋ ਦਿਨ ਭਖ ਰਿਹਾ ਹੈ ਅਤੇ ਸਿਆਸੀ ਗਲਿਆਰਿਆਂ 'ਚ ਇਸ ਦੀ ਗੂੰਜ ਵੱਧਦੀ ਜਾ ਰਹੀ ਹੈ। ਇਸੇ ਮਾਮਲੇ ਤੇ ਬੋਲਦੇ ਹੋਏ ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਚੋਣ ਕਮਿਸ਼ਨ ਪੰਜਾਬ ਦੇ ਵੱਲੋਂ ਲਏ ਗਏ ਕੁੰਵਰ ਵਿਜੇ ਪ੍ਰਤਾਪ ਦੇ ਤਬਾਦਲੇ ਦੇ ਲਈ ਫੈਸਲੇ ਤੇ ਚੋਣ ਕਮਿਸ਼ਨ ਪੰਜਾਬ ਉੱਤੇ ਹੀ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ। ਉਹਨਾਂ ਮੁਤਾਬਿਕ ਜੋ ਹੁਣ ਚੋਣ ਕਮਿਸ਼ਨ ਪੰਜਾਬ ਹੈ, ਉਹ Akali Dal ਸਮੇਂ ਉੱਚ ਅਹੁਦਿਆਂ ਤੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਨੇ ਅਤੇ ਇਸ ਤੋਂ ਇਹ ਸਵਾਲ ਖੜਾ ਹੁੰਦਾ ਹੈ ਕਿ ਉਹ ਪੰਜਾਬ ਵਿੱਚ ਪੂਰੀ ਪਾਰਦਰਸ਼ੀ ਨਾਲ ਚੋਣ ਕਰਵਾ ਪਾਉਣਗੇ। ਹੋਰ ਕੀ ਕਹਿਣਾ ਹੈ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ, ਆਓ ਦੇਖਦੇ ਹਾਂ।
ਦੇਖੋ, ਉਹਦੇ 'ਤੇ ਐਲੀਗੇਸ਼ਨ ਲਾਇਆ ਕਿ ਇਹ ਕਾਂਗਰਸ ਦਾ ਸਪੋਰਟਰ ਬਣ ਕੇ ਕੰਮ ਕਰ ਰਿਹਾ। ਇਹੀ ਕਿਹਾ ਗਿਆ ਕਿ ਇਹ ਮਾਊਥਪੀਸ ਬਣ ਕੇ ਕੀਤਾ, ਪਰ ਜਿਹੜੀ ਇਹਦੇ 'ਚ ਮੈਂ ਬਿਲਕੁਲ ਇਹਨੂੰ ਡਿਨਾਈ ਕਰਦਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਇਹੋ ਜਿਹਾ ਆਫੀਸਰ ਹੈ ਜਿਹਨੇ ਕਦੀ ਵੀ ਕਿਸੇ ਪਾਰਟੀ ਨਾਲ ਆਪਣੇ ਆਪ ਨੂੰ ਐਫੀਲੀਏਟਡ ਨਹੀਂ ਕੀਤਾ ਔਰ ਇਮਾਨਦਾਰੀ ਔਰ ਓਨੈਸਟੀ ਦੇ ਨਾਲ ਉਹਨੇ ਆਪਣਾ ਕੰਮ ਕੀਤਾ। ਅਤੇ ਜਿਹੜੀ ਗੱਲ ਜੇ ਇਹ ਸ਼ਿਕਾਇਤਾਂ ਲਾਉਂਦੇ ਨੇ ਕਿ ਇਹ ਕੁੰਵਰ ਵਿਜੇ ਪ੍ਰਤਾਪ ਬਾਇਸਡ ਆ, ਉਹਨੇ ਇੰਟਰਵਿਊ ਦਿੱਤੀ, ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਜਿਹੜੇ ਸਾਡੇ ਪੰਜਾਬ ਦੇ ਚੀਫ ਇਲੈਕਸ਼ਨ ਆਫੀਸਰ ਨੇ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ 3 ਸਾਲ ਤੱਕ ਐਡੀਸ਼ਨਲ ਪ੍ਰਿੰਸੀਪਲ ਸੈਕਟਰੀ ਰਹੇ। ਐਡੀਸ਼ਨਲ ਆਪਣੇ ਆਫਿਸ ਦੇ ਵਿੱਚ ਕਿਸੇ ਨੂੰ ਅਪੁਆਇੰਟ ਕਰਨਾ ਬਿਲਕੁਲ ਜਿਹੜਾ ਤੁਹਾਡਾ ਕੌਨਫੀਡੈਂਸ ਦਾ ਬੰਦਾ ਹੁੰਦਾ, ਜਿਹਦੇ 'ਤੇ ਬਹੁਤ ਵੱਡਾ ਕੌਨਫੀਡੈਂਸ ਹੋਏ, ਉਹਨੂੰ ਲਾਇਆ ਜਾਂਦਾ। ਅਤੇ ਕਰੁਣਾ, ਜਿਹੜੇ ਕੇ ਕਰੁਣਾ ਰਾਜੂ ਨੇ, ਉਹਨਾਂ ਨੂੰ ਉਹਨਾਂ ਨੇ ਆਪਣੇ ਨਾਲ ਐਡੀਸ਼ਨਲ ਪ੍ਰਿੰਸੀਪਲ ਸੈਕਟਰੀ ਰੱਖਿਆ। ਡੀਸੀ ਬਠਿੰਡਾ ਜਿਹੜਾ ਉਹਨਾਂ ਦਾ ਹੋਮ ਟਾਊਨ ਹੈ, ਜਿੱਥੇ ਹੁਣ ਵਾਲੇ ਕੈਂਡੀਡੇਟ ਜਿਹੜੇ ਮਿਸਿਸ ਬਾਦਲ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੇ ਉਹਦੇ ਬਾਅਦ ਫਿਰੋਜ਼ਪੁਰ ਦਾ ਡਿਪਟੀ ਕਮਿਸ਼ਨਰ ਰਹਿਣਾ, ਫਰੀਦਕੋਟ ਦਾ ਡਿਪਟੀ ਕਮਿਸ਼ਨਰ ਰਹਿਣਾ। ਜੇ ਇਹਨੂੰ ਪੈਰਾਮੀਟਰ ਰੱਖਿਆ ਜਾਂਦਾ ਕਿ ਕਾਂਗਰਸ ਦੇ ਰਾਜ 'ਚ STF ਦੇ ਜਿਹੜੇ ਮੈਂਬਰ ਨੂੰ ਟਰਾਂਸਫਰ ਕੀਤਾ ਜਾਂਦਾ, ਤੇ ਮੈਂ ਕਹਿੰਦਾ ਕਿ ਜਿਹੜਾ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਆ, ਜਿਹੜੇ ਕੇ ਕਰੁਣਾ ਰਾਜੂ ਜੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਰਹੇ ਨੇ ਔਰ ਮੇਰਾ ਖਿਆਲ ਹੈ ਕਿ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੁੱਡ ਬੁੱਕਸ ਦੇ ਹੋਣ ਦੇ ਨਾਲ ਨਾਲ ਉਹ Akali Dal ਨੂੰ ਜਿਹੜੀ ਹੈ ਸ਼ੈਲਟਰ ਕਰ ਰਹੇ ਨੇ। ਔਰ ਜਿਹੜੀਆਂ ਟਰਾਂਸਫਰਸ ਨੇ, ਇਹਦੇ 'ਚ ਇਲੈਕਸ਼ਨ ਕਮਿਸ਼ਨ ਨੂੰ ਕਹਿੰਦਾ ਕਿ ਇਹਨੂੰ ਜ਼ਰੂਰ ਚੈੱਕ ਕੀਤਾ ਜਾਏ ਤਾਂ ਕਿ ਜਿਹੜਾ ਉਹਨਾਂ ਦੇ ਟਾਈਮ 'ਚ ਉਹਨਾਂ ਦਾ ਫੇਵਰੇਟ ਬੰਦਾ ਰਿਹਾ ਹੋਏ ਤੇ ਉਹ ਇਲੈਕਸ਼ਨਾਂ ਕੀ ਫੇਅਰ ਹੋ ਸਕਦੇ ਨੇ ਪੰਜਾਬ 'ਚ। ਇਹ ਇੱਕ ਬੜਾ ਵੱਡਾ ਕੁਐਸਚਨ ਮਾਰਕ ਆ ਗਿਆ। ਮੈਂ ਤੇ ਇਹ ਕਹਿਣਾ ਕਿ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਕਿ ਇਹਨਾਂ ਦੀ ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਹੈ, ਇਹਦੇ 'ਤੇ ਬੜਾ ਵੱਡਾ ਕੁਐਸਚਨ ਮਾਰਕ ਹੈ ਕਿ ਕੀ ਇਹ ਇੰਡੀਪੈਂਡੈਂਟਲੀ ਇਲੈਕਸ਼ਨ ਪੰਜਾਬ ਦੀ ਕਰਵਾ ਸਕਦੇ ਨੇ, ਕਿ ਇਹ ਪ੍ਰਕਾਸ਼ ਸਿੰਘ ਬਾਦਲ ਦੇ ਛਾਏ ਥੱਲੇ ਤੇ ਨਹੀਂ ਗੇ ਕਿ ਉਹਨਾਂ ਦੇ ਸ਼ੈਲਟਰ 'ਚ ਲੈ ਕੇ ਇਹ ਕੋਈ ਪੰਜਾਬ ਦੀ ਇਲੈਕਸ਼ਨ ਨੂੰ। ਮੇਰੇ ਖਿਆਲ ਹੈ ਕਿ ਮੈਂ ਬੜੇ ਕੌਨਫੀਡੈਂਸ ਨਾਲ ਕਹਿ ਸਕਦਾ, ਬੜੀ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਜਿਹੜੇ ਬੰਦਾ ਉਹਨਾਂ ਦੇ ਟਾਈਮ 'ਤੇ ਪ੍ਰਾਈਮ ਪੋਸਟਾਂ 'ਤੇ ਰਿਹਾ ਹੋਏ, ਉਹ ਓਬਲਾਈਜ਼ਡ ਜ਼ਰੂਰ ਹੁੰਦਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।